ਜ਼ਿੰਦਗੀ ਲਾਈਫ ਫਾਊਂਡੇਸ਼ਨ ਦੀ ਸ਼ੁਰੂਆਤ ਅਪਰੋਕਸੀਮੇਟਲੀ 15 ਸਾਲ ਪਹਿਲਾਂ ਹੋਈ ਸੀ ਤੇ ਇਹ ਥੈਲੇਸੀਮੀਆ ਨਾਮਕ ਜਿਹੜੀ ਡਿਸਆਰਡਰ ਹੈ, ਉਹਦੇ ਵਾਸਤੇ ਹੋਈ ਸੀ।
ਜੀ।
ਬਹੁਤ ਬੱਚੇ ਨਵੇਂ ਤੋਂ ਨਵੇਂ ਆ ਰਹੇ ਸੀ ਜਿਨ੍ਹਾਂ ਨੂੰ ਥੈਲੇਸੀਮੀਆ ਦੀ ਪ੍ਰੋਬਲਮ ਹੁੰਦੀ ਸੀ।
ਜੀ।
11 'ਚ ਸਾਡੀ ਸੰਸਥਾ ਰਜਿਸਟਰ ਹੋ ਗਈ ਸੀਗੀ ਤੇ ਅੱਜ 13 ਸਾਲ ਅਗਲੇ ਮਹੀਨੇ ਹੋ ਜਾਣਗੇ, 15 ਸਪਟੈਂਬਰ ਨੂੰ 13 ਸਾਲ ਕੰਪਲੀਟ ਹੋ ਜਾਣਗੇ ਸਾਡੀ ਸੰਸਥਾ ਨੂੰ ਥੈਲੇਸੀਮੀਆ ਬੱਚਿਆਂ ਦੀ ਸੇਵਾ ਕਰਦੇ ਹੋਏ।
ਜੀ।
ਐਸਾ ਹੈ ਜੀ, ਥੈਲੇਸੀਮੀਆ ਵਾਲੇ ਬੱਚਿਆਂ ਦੀ ਜਿਹੜੀ ਇਹ ਪ੍ਰੋਬਲਮ ਹੈ, ਇਹ ਉਹਨਾਂ ਦੇ ਪੇਰੈਂਟਸ ਤੋਂ ਉਹਨਾਂ ਨੂੰ ਐਂ ਕਹਿ ਸਕਦੇ ਹਾਂ ਕਿ ਵਿਰਾਸਤ 'ਚ ਮਿਲਦੀ ਹੈ ਕਿਉਂਕਿ ਇਹ ਜੀਨਸ ਦੇ ਥਰੂ ਸਪਰੈਡ ਕਰਦੀ ਹੈ।
ਜੀ। ਜੀ।
ਤੇ ਇਹ ਬੱਚਿਆਂ ਨੂੰ ਪੂਰੀ ਲਾਈਫ ਲੌਂਗ ਇਹ ਬਿਮਾਰੀ ਦਾ ਆਪਣਾ ਇਲਾਜ ਕਰਾਉਣਾ ਪੈਂਦਾ ਹੈ।
ਜੀ।
ਇਹਦਾ ਇੱਕੋ ਹੀ ਲਾਈਫ ਵਨ ਟਾਈਮ ਇਲਾਜ ਹੈਗਾ, ਉਹ ਹੈਗਾ ਬੋਨ ਮੈਰੋ ਟ੍ਰਾਂਸਪਲਾਂਟ।
ਜੀ।
ਉਹਦੇ 'ਚ ਦੋ ਤਿੰਨ ਦਿੱਕਤਾਂ ਬਹੁਤ ਮੇਨ ਹੈਗੀਆਂ। ਇੱਕ ਤਾਂ ਜਿਹੜਾ ਉਹਨਾਂ ਦਾ HLA matching ਹੈ, ਉਹ ਨਹੀਂ ਹੁੰਦੀ, ਤੇ ਦੂਸਰੀ ਉਹਦੀ ਜਿਹੜੀ ਜੇ ਮੈਚ ਮਿਲ ਵੀ ਜਾਵੇ ਤਾਂ ਉਹਦੀ ਜਿਹੜੀ ਕਾਸਟ ਹੈ, ਉਹ ਬਹੁਤ ਜ਼ਿਆਦਾ ਹੈ। ਅੱਜ ਦੇ ਟਾਈਮ ਤੇ ਸਾਡੇ ਕੋਲ ਅਪਰੋਕਸੀਮੇਟਲੀ 125 ਥੈਲੇਸੀਮੀਆ ਪੇਸ਼ੈਂਟਸ ਨੇ, mostly from the underprivileged society, ਜਿਹੜੇ ਕਿ ਜਿਨ੍ਹਾਂ ਨੂੰ ਅਸੀਂ ਫੁੱਲ ਸਪੋਰਟ ਦਿੰਦੇ ਹਾਂ for blood, for medicines, for diagnostic costs.
ਜੀ।
ਖੁਸ਼ੀ ਵੀ ਹੁੰਦੀ ਹੈ ਤੇ ਗਰਵ ਵੀ ਮਹਿਸੂਸ ਹੁੰਦਾ ਹੈ ਕਿ ਅਸੀਂ ਅੱਜ ਤੱਕ ਪੰਜ ਬੱਚਿਆਂ ਦਾ BMT ਵੀ ਕਰਾਉਣ 'ਚ ਉਹਨਾਂ ਦੀ ਮਦਦ ਕੀਤੀ ਹੈ, ਜਿਹੜੇ ਕਿ ਅੱਜ ਉਹ ਪੰਜ ਬੱਚੇ ਟੋਟਲੀ ਓਕੇ ਨੇ ਥੈਲੇਸੀਮੀਆ ਤੋਂ। 13 ਸਾਲ ਹੋ ਜਾਣਗੇ। ਅਸੀਂ ਆਪਣੇ ਹੀ ਜਿਹੜੀ ਜ਼ਿੰਦਗੀ ਲਾਈਫ ਨਾਲ ਅਟੈਚਡ ਹੈ, ਉਹ 100 ਪਲੱਸ ਕੈਂਪਸ ਲਾ ਚੁੱਕੇ ਹਾਂ ਤੇ ਅਪਰੋਕਸੀਮੇਟਲੀ 15,000 ਪਲੱਸ ਯੂਨਿਟਸ ਸੁਸਾਇਟੀ ਦੀ ਸਹਿਯੋਗ ਨਾਲ ਡੋਨੇਟ ਕਰ ਚੁੱਕੇ ਹਾਂ for thalassemia patients and to all the hospitals in Ludhiana, CMC and DMC mainly. Every second Sunday of the month we distribute medicines plus filters to all the patients of thalassemia.
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਅਸੀਂ ਜ਼ਿੰਦਗੀ ਲਾਈਫ ਫਾਊਂਡੇਸ਼ਨ ਉੱਤੇ ਪਹੁੰਚੇ ਹਾਂ, ਜਿੱਥੇ ਕਿ ਇੱਕ ਨਹੀਂ, ਦੋ ਨਹੀਂ, ਘੱਟੋ ਘੱਟ ਜਿਹੜੇ ਆ ਕਿੰਨੇ ਜ਼ਿਆਦਾ ਤਾਦਾਦ ਦੇ ਵਿੱਚ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਸ NGO ਵੱਲੋਂ, ਇਸ ਫਾਊਂਡੇਸ਼ਨ ਵੱਲੋਂ ਜਿਹੜਾ ਬੱਚਿਆਂ ਨੂੰ ਜ਼ਿੰਦਗੀ ਜਿਹੜੀ ਹੈ ਦਿੱਤੀ ਜਾ ਰਹੀ ਹੈ, ਉਹਨਾਂ ਦੀ ਇੱਕ ਡਿਫਰੈਂਟ ਤਰੀਕੇ ਨਾਲ ਜਿਹੜੀ ਹੈ ਸੇਵਾ ਜਿਹੜੀ ਹੈ ਕੀਤੀ ਜਾ ਰਹੀ ਹੈ। ਸੇਵਾ ਕਿਵੇਂ ਕੀਤੀ ਜਾ ਰਹੀ ਹੈ, ਕਿਸ ਤਰੀਕੇ ਨਾਲ ਦਿਮਾਗ ਦੇ ਵਿੱਚ ਆਇਆ, ਸਾਰੀ ਗੱਲਬਾਤ ਜਿਹੜੀ ਹੈ ਕਰਾਂਗੇ। ਅੱਜ ਸਾਡੇ ਨਾਲ ਸਰ ਮੌਜੂਦ ਨੇ, ਜੋ ਕਿ ਇੱਕ NGO ਦਾ ਜਿਹੜੇ ਇੱਕ ਪਾਰਟ ਨੇ, ਜੋ ਕਿ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਇਹ ਸੇਵਾ ਇਹਨਾਂ ਵੱਲੋਂ ਚੱਲ ਰਹੀ ਹੈ। ਬਿਲਕੁਲ ਫ੍ਰੀ ਦੇ ਵਿੱਚ ਸੇਵਾ ਹੈ। ਜੇਕਰ ਤੁਹਾਨੂੰ ਵੀ ਪ੍ਰੋਬਲਮ ਆ ਤਾਂ ਵੀਡੀਓ ਜਿਹੜੀ ਹੈ ਤੁਹਾਡੇ ਲਈ ਬਿਲਕੁਲ ਖਾਸ ਹੋਣ ਵਾਲੀ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤਾਂ ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਸਾਰੀ ਗੱਲਬਾਤ ਜਿਹੜੀ ਜਾਣਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ।
ਜੀ, ਤੇ ਸਰ, ਸਭ ਤੋਂ ਪਹਿਲਾਂ ਜ਼ਿੰਦਗੀ ਲਾਈਫ ਫਾਊਂਡੇਸ਼ਨ ਦਾ ਮਤਲਬ ਕੀ ਹੈ, ਕਿਸ ਤਰੀਕੇ ਨਾਲ ਤੁਸੀਂ ਸ਼ੁਰੂਆਤ ਕੀਤੀ, ਕਿੰਨੇ ਕੁ ਜ਼ਿਆਦਾ ਜਿਹੜੇ ਚੈਲੰਜਸ ਨੇ ਫੇਸ ਕਰਨੇ ਪਏ?
ਜ਼ਿੰਦਗੀ ਲਾਈਫ ਫਾਊਂਡੇਸ਼ਨ ਦੀ ਸ਼ੁਰੂਆਤ ਅਪਰੋਕਸੀਮੇਟਲੀ 15 ਸਾਲ ਪਹਿਲਾਂ ਹੋਈ ਸੀ ਤੇ ਇਹ ਥੈਲੇਸੀਮੀਆ ਨਾਮਕ ਜਿਹੜੀ ਡਿਸਆਰਡਰ ਹੈ, ਉਹਦੇ ਵਾਸਤੇ ਹੋਈ ਸੀ।
ਜੀ।
ਬਹੁਤ ਬੱਚੇ ਨਵੇਂ ਤੋਂ ਨਵੇਂ ਆ ਰਹੇ ਸੀ ਜਿਨ੍ਹਾਂ ਨੂੰ ਥੈਲੇਸੀਮੀਆ ਦੀ ਪ੍ਰੋਬਲਮ ਹੁੰਦੀ ਸੀ ਤੇ ਉਹਨਾਂ ਦੀ ਅਵੇਲੇਬਿਲਟੀ ਆਫ ਬਲੱਡ ਨਹੀਂ ਹੁੰਦਾ ਸੀਗਾ, ਕਿਉਂਕਿ ਥੈਲੇਸੀਮੀਆ ਵਾਲੇ ਬੱਚਿਆਂ ਨੂੰ ਬਲੱਡ ਹਰ ਕਿਸੇ ਨੂੰ 15 10 ਦਿਨ ਬਾਅਦ, ਕਿਸੇ ਨੂੰ 15 ਦਿਨ ਬਾਅਦ, ਕਿਸੇ ਨੂੰ 1 ਮਹੀਨੇ ਬਾਅਦ ਟਰਾਂਸਫਿਊਜ਼ਨ ਕਰਾਉਣੀ ਪੈਂਦੀ ਹੈ ਰੈਗੂਲਰ, ਲਾਈਫ ਲੌਂਗ ਇਹਨਾਂ ਨੂੰ ਕਰਾਉਣੀ ਪੈਂਦੀ ਹੈ।
ਜੀ। ਜੀ।
ਇਹ ਪ੍ਰੋਬਲਮ ਆਉਂਦੀ ਸੀ ਤੇ ਬਲੱਡ ਨਹੀਂ ਮਿਲਦਾ ਸੀ ਇਹਨਾਂ ਨੂੰ ਤੇ ਇਸ ਕਰਕੇ ਇਹਨਾਂ ਨੂੰ ਬੜੀ ਦਿੱਕਤ ਆਉਂਦੀ ਸੀ ਆਪਣੀ ਜ਼ਿੰਦਗੀ ਜੀਣ ਵਾਸਤੇ।
ਜੀ। ਹੂੰ।
ਤੇ ਸ਼ੁਰੂਆਤ 'ਚ ਅਸੀਂ ਇਹ ਸੰਸਥਾ ਬਣਾਈ ਸੀ ਤਾਂ ਕਿ ਇਹਨਾਂ ਨੂੰ ਰੈਗੂਲਰ ਸਪਲਾਈ ਆਫ ਬਲੱਡ ਹੋਵੇ।
ਹੂੰ।
ਤੇ ਸਨ 19 ਸਨ 2015, ਸਨ 2011 'ਚ ਸਾਡੀ ਸੰਸਥਾ ਰਜਿਸਟਰ ਹੋ ਗਈ ਸੀਗੀ ਤੇ ਅੱਜ 13 ਸਾਲ ਅਗਲੇ ਮਹੀਨੇ ਹੋ ਜਾਣਗੇ, 15 ਸਪਟੈਂਬਰ ਨੂੰ 13 ਸਾਲ ਕੰਪਲੀਟ ਹੋ ਜਾਣਗੇ ਸਾਡੀ ਸੰਸਥਾ ਨੂੰ ਥੈਲੇਸੀਮੀਆ ਬੱਚਿਆਂ ਦੀ ਸੇਵਾ ਕਰਦੇ ਹੋਏ।
ਜੀ। ਜੀ। ਜੀ, ਕਈ ਲੋਕਾਂ ਨੂੰ ਤਾਂ ਇਹ ਨਹੀਂ ਪਤਾ ਹੋਣਾ ਕਿ ਥੈਲੇਸੀਮੀਆ ਹੁੰਦਾ ਕੀ ਹੈ, ਕਿਸ ਤਰੀਕੇ ਨਾਲ ਬੱਚੇ ਦੇ ਅੰਦਰ ਇਹ ਚੀਜ਼ ਆਂਦੀ ਹੈ, ਕਿਸ ਤਰੀਕੇ ਨਾਲ ਇਹ ਅੱਗੇ ਪ੍ਰੋਗਰੈਸ ਕਰਦੀ ਹੈ, ਬੱਚੇ ਦੀ ਲਾਈਫ ਜਿਹੜੇ ਕਿੰਨੇ ਕੁ ਜ਼ਿਆਦਾ ਸਿਕਿਉਰ ਹੈ।
ਐਸਾ ਹੈ ਜੀ, ਥੈਲੇਸੀਮੀਆ ਵਾਲੇ ਬੱਚਿਆਂ ਦੀ ਜਿਹੜੀ ਇਹ ਪ੍ਰੋਬਲਮ ਹੈ, ਇਹ ਉਹਨਾਂ ਦੇ ਪੇਰੈਂਟਸ ਤੋਂ ਉਹਨਾਂ ਨੂੰ ਐਂ ਕਹਿ ਸਕਦੇ ਹਾਂ ਕਿ ਵਿਰਾਸਤ 'ਚ ਮਿਲਦੀ ਹੈ, ਕਿਉਂਕਿ ਇਹ ਜੀਨਸ ਦੇ ਥਰੂ ਸਪਰੈਡ ਕਰਦੀ ਹੈ ਤੇ ਇਹ ਬੱਚਿਆਂ ਨੂੰ ਪੂਰੀ ਲਾਈਫ ਲੌਂਗ ਇਹ ਬਿਮਾਰੀ ਦਾ ਆਪਣਾ ਇਲਾਜ ਕਰਾਉਣਾ ਪੈਂਦਾ ਹੈ।
ਜੀ। ਜੀ। ਜੀ।
ਇਹਦਾ ਇੱਕੋ ਹੀ ਲਾਈਫ ਵਨ ਟਾਈਮ ਇਲਾਜ ਹੈਗਾ, ਉਹ ਹੈਗਾ ਬੋਨ ਮੈਰੋ ਟਰਾਂਸਪਲਾਂਟ।
ਜੀ।
ਉਹਦੇ 'ਚ ਦੋ ਤਿੰਨ ਦਿੱਕਤਾਂ ਬਹੁਤ ਮੇਨ ਹੈਗੀਆਂ। ਇੱਕ ਤਾਂ ਜਿਹੜਾ ਉਹਨਾਂ ਦਾ HLA matching ਹੈ, ਉਹ ਨਹੀਂ ਹੁੰਦੀ, ਤੇ ਦੂਸਰੀ ਉਹਦੀ ਜਿਹੜੀ ਜੇ ਮੈਚ ਮਿਲ ਵੀ ਜਾਵੇ ਤਾਂ ਉਹਦੀ ਜਿਹੜੀ ਕਾਸਟ ਹੈ ਉਹ ਬਹੁਤ ਜ਼ਿਆਦਾ ਹੈ ਤੇ ਕਾਫੀ ਲੰਬਾ ਸਾਲ ਦਾ ਪ੍ਰੋਸੀਜਰ ਹੈ, ਤੇ ਇਸ ਕਰਕੇ ਇਹ ਉਹ ਵੀ ਇੰਨਾ ਆਸਾਨ ਨਹੀਂ ਹੈਗਾ।
ਜੀ।
ਇਸ ਕਰਕੇ ਥੈਲੇਸੀਮੀਆ ਇੱਕ ਇਹੋ ਜਿਹੀ ਡਿਸਆਰਡਰ ਹੈ ਜਿਹਦੀ ਵਜ੍ਹਾ ਵਾਸਤੇ ਬੱਚਿਆਂ ਨੂੰ ਬਹੁਤ ਜ਼ਿਆਦਾ ਦਿੱਕਤ ਮਹਿਸੂਸ ਹੁੰਦੀ ਹੈ ਫॉर ਆਲ there life.
ਜੀ, ਤੇ ਇਹ ਵੀ ਦੱਸੋ ਕਿ ਅੱਜ ਤੱਕ ਕਿੰਨੇ ਬੱਚਿਆਂ ਦੀ, ਕਿੰਨੇ ਵੱਡਿਆਂ ਦੀ ਜਿਹੜੀ ਤੁਸੀਂ ਸੇਵਾ ਇਹ ਕਰ ਚੁੱਕੇ ਹੋ, ਅੱਜ ਤੁਹਾਡੇ ਕੋਲ ਕਿੰਨੇ ਪੇਸ਼ੈਂਟ ਨੇ ਜਿਹੜੇ ਕਿ ਠੀਕ ਹੋ ਕੇ ਠੀਕ ਵੀ ਹੋ ਚੁੱਕੇ ਨੇ ਤੇ ਕਈ ਹੈਗੇ ਆ ਕਿ ਨਹੀਂ ਵੀ ਠੀਕ ਹੋਏ ਨੇ, ਤੇ ਅੱਜ ਤੁਹਾਡੇ ਕੋਲ ਕਿੰਨੇ ਕੁ ਜ਼ਿਆਦਾ ਬੱਚੇ ਤੇ ਵੱਡੇ ਨੇ?
ਅੱਜ ਦੇ ਟਾਈਮ ਤੇ ਸਾਡੇ ਕੋਲ ਅਪਰੋਕਸੀਮੇਟਲੀ 125 ਥੈਲੇਸੀਮੀਆ ਪੇਸ਼ੈਂਟਸ ਨੇ, mostly from the underprivileged society, ਜਿਹੜੇ ਕਿ ਜਿਨ੍ਹਾਂ ਨੂੰ ਅਸੀਂ ਫੁੱਲ ਸਪੋਰਟ ਦਿੰਦੇ ਹਾਂ for blood, for medicines, for diagnostic costs.
ਜੀ। ਹੂੰ। ਹੂੰ।
ਤੇ ਸਾਨੂੰ ਬੜੀ ਖੁਸ਼ੀ ਵੀ ਹੁੰਦੀ ਹੈ ਤੇ ਗਰਵ ਵੀ ਮਹਿਸੂਸ ਹੁੰਦਾ ਹੈ ਕਿ ਅਸੀਂ ਅੱਜ ਤੱਕ ਪੰਜ ਬੱਚਿਆਂ ਦਾ BMT ਵੀ ਕਰਾਉਣ 'ਚ ਉਹਨਾਂ ਦੀ ਮਦਦ ਕੀਤੀ ਹੈ, ਜਿਹੜੇ ਕਿ ਅੱਜ ਉਹ ਪੰਜ ਬੱਚੇ ਟੋਟਲੀ ਓਕੇ ਨੇ ਥੈਲੇਸੀਮੀਆ ਤੋਂ। ਉਹਨਾਂ ਦਾ HLA matching ਹੋ ਗਈ ਸੀ, ਉਸੇ ਕਰਕੇ ਉਹਨਾਂ ਦਾ ਸਬ ਸਿਸਟਮ ਠੀਕ ਹੋ ਗਿਆ CMC 'ਚ and they are good now. ਉਹਨਾਂ ਨੂੰ ਬਲੱਡ ਟ੍ਰਾਂਸਫਿਊਜ਼ਨ ਦੀ ਜ਼ਰੂਰਤ ਨਹੀਂ ਪੈਂਦੀ।
ਜੀ, ਤੇ ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਜ਼ਿੰਦਗੀ ਲਾਈਫ ਫਾਊਂਡੇਸ਼ਨ ਦੀ ਨੀਂਹ ਕਿਸ ਤਰੀਕੇ ਨਾਲ ਰੱਖੀ, ਕੀ ਸੋਚ ਕੇ ਰੱਖੀ ਸੀਗੀ, ਕਿਸ ਤਰੀਕੇ ਨਾਲ ਕਿ ਇਸ ਤਰੀਕੇ ਨਾਲ ਲੋਕਾਂ ਦੀ ਸੇਵਾ ਕਰਨੀ ਹੈ?
ਇਨੀਸ਼ੀਅਲੀ ਜਦੋਂ ਫਾਊਂਡੇਸ਼ਨ ਸਟਾਰਟ ਹੋਈ 2011 ਚ, ਉਸ ਤੋਂ ਪਹਿਲਾਂ 2-3 ਸਾਲ ਵੀ ਕੰਮ ਚੱਲਦਾ ਰਿਹਾ, ਬਟ ਇੱਕ ਫਾਊਂਡੇਸ਼ਨ ਦੀ ਜ਼ਰੂਰਤ ਮਹਿਸੂਸ ਹੋਈ ਵੀ ਜਦੋਂ ਅਸੀਂ ਰੈਂਡਮਲੀ ਸਪੋਰਟ ਤਾਂ ਕਰਦੇ ਹਾਂ ਬੱਚਿਆਂ ਨੂੰ ਜਾਂ ਥੈਲੇਸੀਮੀਆ ਵਾਲਿਆਂ ਨੂੰ, ਜਾਂ ਕਦੀ ਵੀ ਜਦੋਂ ਡੇਂਗੂ ਦਾ ਸੀਜ਼ਨ ਆਉਂਦਾ ਸੀ, ਉਹਦੇ ਵਾਸਤੇ ਜਦੋਂ ਵੀ ਪਲੇਟਲੇਟਸ ਦੀ ਜ਼ਰੂਰਤ ਪੈਂਦੀ ਸੀ, ਸਭ ਸਪੋਰਟ ਕਰਦੇ ਸੀਗੇ। ਪਰ ਫਿਰ ਇਹ ਜ਼ਰੂਰਤ ਹੋਇਆ ਵੀ ਹੁਣ ਇਹਨੂੰ ਇੱਕ ਅੱਗੇ ਉੱਪਰਲੇ ਲੈਵਲ ਤੇ ਲੈ ਕੇ ਲੈ ਜਾਈਏ ਤੇ ਇੱਕ NGO found ਕਰੀਏ ਜਿਹੜਾ ਕਿ ਲੋਕਾਂ ਦੀ, ਸੁਸਾਇਟੀ ਦੀ ਸਹਿਯੋਗ ਨਾਲ ਚੱਲੇਗੀ ਤੇ ਲੋਕ ਆਪਣਾ ਯੋਗਦਾਨ ਦੇ ਪਾਉਣਗੇ ਇਹਦੇ 'ਚ ਥੈਲੇਸੀਮੀਆ ਦੀ ਠੀਕ ਕਰਨ ਵਾਸਤੇ।
ਜੀ, ਤੇ ਕਿੰਨੇ ਜ਼ਿਆਦਾ ਮਹੀਨੇ ਦੇ ਵਿੱਚ ਕਿੰਨੇ ਕੈਂਪ ਜਿਹੜੇ ਨੇ ਤੁਹਾਡੇ ਲੱਗਦੇ ਨੇ, ਤਾਂ ਅੱਜ ਤੱਕ ਕਿੰਨੇ ਕੈਂਪ ਜਿਹੜੇ ਨੇ ਤੁਹਾਡੇ ਲੱਗ ਚੁੱਕੇ ਨੇ ਤੇ ਕਿੰਨੇ ਲੋਕੀ ਜਿਹੜੇ ਨੇ ਪਾਰਟਿਸਿਪੇਟ ਕਰ ਚੁੱਕੇ ਨੇ?
ਸਾਡੇ ਅਪਰੋਕਸੀਮੇਟਲੀ ਅੱਜ ਤੱਕ ਪਿਛਲੇ ਜਿਵੇਂ 13 ਸਾਲ ਹੋ ਜਾਣਗੇ, ਅਸੀਂ ਆਪਣੇ ਹੀ ਜਿਹੜੀ ਜ਼ਿੰਦਗੀ ਲਾਈਫ ਨਾਲ ਅਟੈਚਡ ਹੈ, ਉਹ 100 ਪਲੱਸ ਕੈਂਪਸ ਲਾ ਚੁੱਕੇ ਹਾਂ ਤੇ ਅਪਰੋਕਸੀਮੇਟਲੀ 15,000 ਪਲੱਸ ਯੂਨਿਟਸ ਸੁਸਾਇਟੀ ਦੀ ਸਹਿਯੋਗ ਨਾਲ ਡੋਨੇਟ ਕਰ ਚੁੱਕੇ ਹਾਂ for thalassemia patients and to all the hospitals in Ludhiana, CMC and DMC mainly. ਵੈਸੇ ਤਾਂ ਸਾਰੇ ਹਸਪੀਟਲਸ, ਰਘੁਨਾਥ, ਸਿਵਲ ਹਸਪੀਟਲ, ਦੀਪ ਹਸਪੀਟਲ, ਸਭ ਨੂੰ ਡੋਨੇਟ ਕਰਨ ਵਾਸਤੇ ਬੁਲਾਉਂਦੇ ਹਾਂ ਅਸੀਂ, ਬਟ ਮੇਨ ਹਸਪੀਟਲਸ, ਕਿਉਂਕਿ ਥੈਲੇਸੀਮੀਆ ਦੀ ਪੇਸ਼ੈਂਟਸ ਦਾ ਇਲਾਜ CMC ਔਰ DMC ਵਿੱਚ ਹੀ ਹੁੰਦਾ ਹੈ, ਇਸ ਕਰਕੇ ਇਹ CMC, DMC mainly ਆਉਂਦੇ ਨੇ।
ਜੀ, ਤੇ ਜਿਵੇਂ ਨਾ ਕੋਈ ਵੀ ਆਪਾਂ ਕੰਮ ਕਰੀਏ, ਬਹੁਤ ਜ਼ਿਆਦਾ ਚੈਲੰਜਸ ਫੇਸ ਕਰਨੇ ਪੈਂਦੇ ਨੇ, ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਸਮੱਸਿਆ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਕੁਝ ਚੀਜ਼ਾਂ ਜੇ ਪੋਜ਼ੀਟਿਵ ਹੋ ਰਹੀ ਹੈ, ਵਿੱਚ ਨੈਗੇਟਿਵ ਵੀ ਹੋਣ ਲੱਗ ਜਾਂਦੇ ਨੇ। ਤੁਹਾਡੇ ਨਾਲ ਕੁਝ ਇੱਦਾਂ ਦਾ ਹੋਇਆ ਹੋਵੇ?
ਹਾਂਜੀ, ਇੱਕ ਬਹੁਤ ਮੇਜਰ ਪ੍ਰੋਬਲਮ ਆਈ ਸੀ ਸਾਨੂੰ। ਉਹ ਸੀ ਜਦੋਂ ਸਾਡੇ ਕੁਝ ਬੱਚੇ ਜਿਹੜੇ ਥੈਲੇਸੀਮੀਆ ਦਾ ਪੇਸ਼ੈਂਟ ਸੀਗੇ, ਉਹਨਾਂ ਨੂੰ ਬਲੱਡ ਟਰਾਂਸਫਿਊਜ਼ਨ ਦੇ ਦੌਰਾਨ ਹੈਪੇਟਾਈਟਸ ਸੀ ਹੋ ਗਿਆ ਸੀਗਾ, ਰਾਈਟ ਆਨੰਦ? ਹੈਪੇਟਾਈਟਸ ਸੀ ਦੀ ਪ੍ਰੋਬਲਮ ਆ ਗਈ ਸੀ ਉਹ, ਕਿਉਂਕਿ due to some problems in blood transfusion. ਤਾਂ ਉਹਨਾਂ ਦਾ ਇਲਾਜ ਦਇਆਨੰਦ ਮੈਡੀਕਲ ਕਾਲਜ DMC 'ਚ ਹੁੰਦਾ ਸੀਗਾ ਤੇ ਉਹਨਾਂ ਦੀ ਇਹ ਹੈਪੇਟਾਈਟਸ ਸੀ ਦੀ ਪ੍ਰੋਬਲਮ ਨੂੰ ਦੂਰ ਕਰਨ ਵਾਸਤੇ ਸਾਨੂੰ ਬਹੁਤ ਹੀ ਮਹਿੰਗੇ ਇੰਜੈਕਸ਼ਨਸ ਖਰੀਦਣੇ ਪਏ ਬਾਜ਼ਾਰੋਂ, ਤੇ ਦੋ ਕੰਪਨੀਆਂ ਰੋਸ਼ ਤੇ MSD ਦੀ ਸਪੋਰਟ ਨਾਲ ਇਹ ਸਾਰਾ ਇਲਾਜ ਦੀ ਟੋਟਲ ਕਾਸਟ ਵਾਸ ਅਪਰੋਕਸੀਮੇਟਲੀ 1 ਕਰੋੜ। ਤੇ ਇਹ ਦੋਨੋਂ ਕੰਪਨੀਆਂ ਪਲੱਸ ਸੁਸਾਇਟੀ ਦੀ ਸਹਿਯੋਗ ਦੇ ਨਾਲ ਅਸੀਂ ਇਹ 30 ਦੇ 30 ਬੱਚੇ, ਟੋਟਲੀ ਚਾਰ ਪੰਜ ਬੱਚਿਆਂ ਨੇ ਟ੍ਰੀਟਮੈਂਟ ਨਹੀਂ ਲਿੱਤਾ ਸੀਗਾ। 25 ਔਰ 26 ਬੱਚਿਆਂ ਨੇ ਟ੍ਰੀਟਮੈਂਟ ਲਿੱਤਾ ਸੀਗਾ। 25 ਜਾਂ 26 ਨੇ, ਇਹ ਸਾਰੇ ਠੀਕ ਹੋ ਗਏ ਸੀ। ਇੱਕ ਬਹੁਤ ਮੇਜਰ ਪ੍ਰੋਬਲਮ ਸੀਗੀ ਹੈਪੇਟਾਈਟਸ ਸੀ ਦੀ, ਜਿਹੜੀ ਕਿ ਬਹੁਤ ਐਕਸਪੈਂਸਿਵ ਹੋਣ ਕਰਕੇ ਕੋਈ ਵੀ ਇਹਨੂੰ ਟੇਕ ਓਵਰ ਨਹੀਂ ਕਰ ਰਿਹਾ ਸੀਗਾ, ਪਰ ਸਾਡੀ ਸੰਸਥਾ ਨੇ ਬੜੀ ਸਟਰੋਂਗ ਹੋ ਕੇ ਇਹਨੂੰ ਟੈਕਲ ਕੀਤਾ।
ਜੀ, ਤੇ ਜਿਸ ਤਰੀਕੇ ਨਾਲ ਚੈਲੰਜਸ ਵੀ ਆਉਂਦੇ ਨੇ, ਪਰ ਕਿਤੇ ਨਾ ਕਿਤੇ ਕੰਮ ਵੀ ਬਹੁਤ ਵਧੀਆ ਤਰੀਕੇ ਨਾਲ ਹੁੰਦਾ ਹੈ। ਤੇ ਜਿਹੜੇ ਤੁਸੀਂ ਕੈਂਪ ਲਾਉਂਦੇ ਹੋ, ਸਿਰਫ ਇਹ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਹੋ ਕਿ ਇਸ ਤੋਂ ਇਲਾਵਾ ਹੋਰ ਕੋਈ ਕੈਂਪ ਵੀ ਜਿਹੜਾ ਲਾਉਂਦੇ ਹੋ?
ਬਲੱਡ ਡੋਨੇਸ਼ਨ ਕੈਂਪਸ ਦਾ ਇੱਕ ਰੈਗੂਲਰ ਫੀਚਰ ਹੈਗਾ ਹੀ। ਉਸ ਤੋਂ ਇਲਾਵਾ ਜਿਹੜੀ ਸਾਡੀ ਸਭ ਤੋਂ ਬੜੀ ਇੱਕ ਸਾਈਡ ਬਾਈ ਸਾਈਡ ਕੰਮ ਹੈਗਾ, ਉਹ ਹੈਗਾ ਅਵੇਅਰਨੈਸ ਔਨ ਥੈਲੇਸੀਮੀਆ, ਵੀ ਥੈਲੇਸੀਮੀਆ ਦੇ ਉੱਪਰ ਜਾਗਰੂਕਤਾ ਹੋਵੇ, ਵੀ ਥੈਲੇਸੀਮੀਆ ਹੁੰਦਾ ਕਿਉਂ ਹੈ, ਇਹਨੂੰ ਅਸੀਂ ਰੋਕਥਾਮ ਕਿਵੇਂ ਕਰ ਸਕਦੇ ਹਾਂ, ਤਾਂ ਕਿ ਇਹ ਅੱਗੇ ਇਹ ਬਿਮਾਰੀ ਜਿਹੜੀ ਸੁਸਾਇਟੀ 'ਚ ਉਹ ਫੈਲੇ ਹੀ ਨਾ। ਇਹਦੀ ਅਵੇਅਰਨੈਸ ਵਾਸਤੇ ਸੈਮੀਨਾਰਸ ਤੇ ਉਹ ਸਭ ਚੀਜ਼ਾਂ ਵੀ ਲਾਉਂਦੇ ਆ। ਤੇ ਇੱਕ ਹੋਰ ਮੈਂ ਗੱਲ ਜ਼ਰੂਰ ਦੱਸਾਂਗਾ ਕਿ every second Sunday of the month we distribute medicines plus filters to all the patients of thalassemia.
ਬਿਲਕੁਲ ਮੁਫਤ ਦੇ ਵਿੱਚ?
ਯੈਸ, ਬਿਲਕੁਲ ਮੁਫਤ ਦੇ ਵਿੱਚ। ਤੇ ਉਹ ਸਾਡੀ ਸੰਸਥਾ ਦਾ ਆਫਿਸ ਹੁਣ ਜੋਸ਼ੀ ਨਗਰ, ਮਾਨਵਤਾ ਧਾਮ, ਜੋਸ਼ੀ ਨਗਰ, ਹੈਬੋਵਾਲ ਕਲਾਂ ਵਿੱਚ ਹੈਗਾ। ਉੱਥੇ every second Sunday of the month ਦਵਾਈਆਂ ਦਿੱਤੀਆਂ ਜਾਂਦੀਆਂ ਨੇ।
ਜੀ, ਤੇ ਜਿਵੇਂ ਆਪਾਂ ਕਹਿ ਰਹੇ ਆ ਕਿ ਹਾਂ, ਇੰਨੇ ਜ਼ਿਆਦਾ ਤੁਹਾਡੇ ਕੋਲ ਬੱਚੇ ਹੈਗੇ ਨੇ, ਵੱਡੇ ਵੀ ਹੈਗੇ ਨੇ, ਇਹ ਜਿਹੜੀ ਬਿਮਾਰੀ ਆ, ਬੰਦਾ ਕਦੋਂ ਤੱਕ ਇਸ ਨਾਲ ਜਿਹੜਾ ਹੈ ਲੜ ਸਕਦਾ ਹੈ? ਕਿੰਨੇ ਕੁ ਟਾਈਮ ਤੱਕ ਜਿਹੜਾ ਬੰਦਾ ਸਰਵਾਈਵ ਕਰ ਸਕਦਾ ਹੈ?
ਐਸਾ ਨਹੀਂ ਹੈ ਮੈਡਮ, ਲੜ ਤਾਂ ਉਹ ਪੂਰੀ ਜ਼ਿੰਦਗੀ ਸਕਦਾ, ਪਰ ਉਹਦੇ ਵਾਸਤੇ ਉਹਨੂੰ ਬਲੱਡ ਟ੍ਰਾਂਸਫਿਊਜ਼ਨ ਰੈਗੂਲਰ ਕਰਾਉਣਾ ਪਏਗਾ। ਰੈਗੂਲਰ ਬਲੱਡ ਟ੍ਰਾਂਸਫਿਊਜ਼ਨ ਜਾਂ bone marrow, this is the only way out.
ਸਿਰਫ ਇੱਕੋ ਹੀ ਕਰ?
ਯੈਸ, ਇਹੀ ਦੋ ਚੀਜ਼ਾਂ, ਹੋਰ ਕੋਈ ਨਾ, ਹੋਰ ਕੁਝ ਨਹੀਂ।
ਕਿੰਨੇ ਤੁਹਾਡੇ ਜਿਹੜੇ ਮੈਂਬਰ ਨੇ, NGO member ਨੇ, ਜੋ ਕਿ ਇਹ ਸੰਸਥਾ ਮਿਲ ਕੇ ਜਿਹੜਾ ਚਲਾ ਰਹੇ ਨੇ, ਇਸ ਤਰੀਕੇ ਦੀ ਜਿਹੜਾ ਸੇਵਾ ਨੇ ਕਰ ਰਹੇ ਨੇ?
ਸਾਡੇ ਇਸ ਵੇਲੇ NGO ਦੇ ਮੈਂਬਰਸ 8 ਟੂ 10 ਨੇ, ਜਿਹੜੇ ਰੈਗੂਲਰਲੀ ਆਪਣੇ ਤਨ, ਮਨ ਔਰ ਧਨ ਨਾਲ ਸੇਵਾ ਕਰਦੇ ਨੇ।
ਜੀ, ਤੇ ਜਿਹੜੇ ਮੈਂਬਰਸ ਨੇ ਸਿਰਫ ਉਹੀ ਡੋਨੇਟ ਕਰਦੇ ਨੇ ਕਿ ਬਾਹਰੋਂ ਵੀ ਤੁਹਾਨੂੰ ਜਿਹੜਾ ਡੋਨੇਸ਼ਨ ਆਉਂਦਾ ਹੈ, ਜਾਂ ਫਿਰ ਤੁਸੀਂ ਜਿਵੇਂ ਆਪਾਂ ਕਹਿ ਸਕਦੇ ਘਰ ਘਰ ਜਾ ਕੇ ਵੀ ਤੁਸੀਂ ਡੋਨੇਸ਼ਨ ਜਿਹੜੇ ਮੰਗਦੇ ਹੋ?
ਹਾਂਜੀ, ਅਸੀਂ ਆਪਣੇ ਸਾਰੇ ਕੰਟੈਕਟਸ, ਜਿਵੇਂ ਕਿ ਫਰੈਂਡਸ, ਫੈਮਿਲੀ ਜਾਂ ਕਿ ਜਿਹੜੇ ਵੀ ਡੋਨਰਸ ਹੈਗੇ, ਜਿਹੜੇ ਕਿ ਸਮਾਜ ਦੇ ਬੰਦੇ, ਫਿਲੈਂਥਰੋਪਿਸਟ ਹੈਗੇ ਜੋ ਡੋਨੇਟ ਕਰਦੇ ਨੇ, ਉਹਨਾਂ ਨੂੰ ਰੈਗੂਲਰਲੀ ਕੰਟੈਕਟ ਕਰਦੇ ਹਾਂ ਤੇ ਉਹਨਾਂ ਤੋਂ ਪੈਸੇ ਕਲੈਕਟ ਕਰਦੇ ਹਾਂ। ਤਾਂ ਹੀ ਮੈਂ ਬਾਰ-ਬਾਰ ਕਹਿੰਦਾ ਵੀ ਸੁਸਾਇਟੀ ਦੇ ਸਹਿਯੋਗ ਨਾਲ ਹੀ ਇਹ ਕੰਮ ਹੋ ਰਿਹਾ ਤੇ ਸੁਸਾਇਟੀ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ। ਉਹਦੇ ਕਾਰਨ ਹੀ ਅਸੀਂ ਉਹ ਹੈਪੇਟਾਈਟਸ ਸੀ ਦਾ ਵੀ ਕੰਮ ਕਰਾ ਪਾਏ ਤੇ ਅੱਜ ਤੱਕ ਜਿੰਨਾ ਵੀ ਪਿਛਲੇ 13 ਸਾਲ 'ਚ ਕੰਮ ਹੋਇਆ, ਉਹ ਸਭ ਸੁਸਾਇਟੀ ਦੇ ਸਹਿਯੋਗ ਨਾਲ ਹੀ ਹੋਇਆ।
ਜੀ, ਤੇ ਜਦੋਂ ਛੋਟੇ ਛੋਟੇ ਬੱਚੇ ਵੀ ਹੁੰਦੇ ਹੋਣੇ, ਕੋਈ 2 ਸਾਲ ਦਾ, ਕੋਈ 3 ਸਾਲ ਦਾ, ਜਦੋਂ ਉਹਨਾਂ ਨੂੰ ਇਹ ਪ੍ਰੋਬਲਮ ਦੇਖਦੇ ਹੋ, ਮਨ ਦੇ ਵਿੱਚ ਕੀ ਆਉਂਦਾ ਹੈ? ਕਿੰਨਾ ਕੁ ਜਿਹੜਾ ਮਨ ਜਿਹੜਾ ਭਾਵੁਕ ਹੁੰਦਾ ਆ?
ਇਸ ਦਾ ਤਾਂ ਜੀ ਫੀਲਿੰਗ ਲੈ ਕੇ ਬਸ ਐਂ ਕਹਿ ਲਓ ਵੀ ਰੋਣਾ ਹੀ ਨਿਕਲ ਜਾਂਦਾ ਹੈ ਤੇ ਐਕਸਪ੍ਰੈਸ ਨਹੀਂ ਕੀਤਾ ਜਾ ਸਕਦਾ। ਇਹ ਬੱਚੇ ਜੋ ਸਪੈਸ਼ਲੀ ਜਿਹੜੇ ਅੰਡਰ ਪ੍ਰਿਵਿਲੇਜ ਨੇ, ਉਹਨਾਂ ਨੂੰ ਦੇਖ ਕੇ, ਉਹਨਾਂ ਨੂੰ ਜਾਣਕਾਰੀ ਨਹੀਂ ਹੈ, they have no knowledge, literacy ਨਹੀਂ ਹੈ, ਉਹਨਾਂ ਨੂੰ ਪਤਾ ਹੀ ਨਹੀਂ ਹੈ ਵੀ, ਉਹਨਾਂ ਨੂੰ ਇਹ ਨਹੀਂ ਪਤਾ ਕਿ ਮੇਰਾ ਬਲੱਡ ਗਰੁੱਪ ਕੀ ਹੈ, ਉਹਨਾਂ ਨੂੰ ਇਹ ਨਹੀਂ ਪਤਾ ਮੈਂ ਹਸਪੀਟਲ ਜਾ ਕੇ ਜੋ ਡਾਕਟਰ ਨੇ ਲਿਖ ਕੇ ਦਿੱਤਾ ਹੈ, ਉਹ ਕੀ ਲਿਖ ਕੇ ਦਿੱਤਾ ਹੈ, ਮੈਂ ਕਦੋਂ ਦੁਬਾਰਾ ਆਉਣਾ ਹੈ, ਉਹਨਾਂ ਨੂੰ ਕੁਝ ਨਹੀਂ ਪਤਾ ਹੈਗਾ। ਤੇ ਉਹਨਾਂ ਨੂੰ ਮਿਲ ਕੇ ਬਹੁਤ ਜ਼ਿਆਦਾ ਮਨ ਤੇ ਅਸਰ ਹੁੰਦਾ ਹੈ ਤੇ ਉਹੀ ਇੱਕ ਮੋਟੀਵੇਸ਼ਨ ਹੈ ਜਿਹਦੇ ਕਰਕੇ ਅੱਜ ਅਸੀਂ ਸਭ ਜੁੜੇ ਹੋਏ ਹਾਂ ਤੇ ਇੱਕ ਦੂਜੇ ਨਾਲ ਸਹਿਯੋਗ ਕਰਕੇ ਸਾਡੇ ਰਜੇਸ਼ ਕਪੂਰ ਜੀ, ਪ੍ਰਵੀਨ ਸੋਨੀ ਬਖਸ਼ੀ ਜੀ, ਆਨੰਦ ਝਾ, ਸਚਿਨ ਜੀ, ਵਿਮਲ ਜੀ ਤੇ ਵਾਲੀਆ ਜੀ, ਇਹ ਸਾਰੇ ਜਣੇ ਮਿਲ ਕੇ ਆਪਣਾ ਪੂਰਾ ਸਹਿਯੋਗ ਦਿੰਦੇ ਆ ਤੇ ਤਾਂ ਕਿ ਅਸੀਂ ਵੱਧ ਚੜ੍ਹ ਕੇ ਇਹਨਾਂ ਬੱਚਿਆਂ ਦਾ ਕੰਮ ਕਰ ਸਕੀਏ।
ਕੰਮ ਕਰ ਸਕੇ ਤੇ ਇਹ ਸੇਵਾ ਜਿਹੜੀ ਕੀਤੀ।
ਯੈਸ, ਸੇਵਾ ਅੱਗੇ ਵਧਾ ਸਕੀਏ। ਤੇ ਸਾਡਾ ਪੂਰਾ ਦ੍ਰਿੜ ਸੰਕਲਪ ਹੈ ਕਿ ਅਸੀਂ ਇਹਨਾਂ ਬੱਚਿਆਂ ਨੂੰ ਫੁੱਲੀ ਐਜੂਕੇਟ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ ਤਾਂ ਕਿ ਅਵੇਅਰ ਹੋਣ, ਆਪਣੀ ਜਿਹੜੀ ਇਹਨਾਂ ਦੀ ਡਿਸਆਰਡਰ ਹੈ ਆਪ ਮੈਨੇਜ ਕਰ ਸਕਣ। ਇਹਨਾਂ ਨੂੰ ਨੋਟਸ ਬਣਾ ਕੇ ਦਿੰਦੇ ਹਾਂ, ਇਹਨਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਇਹਨਾਂ ਨੂੰ ਗਾਈਡ ਕਰੀਦਾ ਵੀ ਤੁਸੀਂ ਡੇ ਟੂ ਡੇ ਆਪਣੀ ਦਵਾਈਆਂ ਪ੍ਰੋਪਰਲੀ ਲਿਖੋ, ਪ੍ਰੋਪਰਲੀ ਦਵਾਈਆਂ ਲਓ। ਅਸੀਂ ਜਦੋਂ ਇਹਨਾਂ ਨੂੰ ਦਵਾਈਆਂ ਦਿੰਦੇ ਹਾਂ, ਇਹਨਾਂ ਤੋਂ ਖਾਲੀ ਦਵਾਈਆਂ ਦੇ ਪੱਤੇ ਲੈਂਦੇ ਹਾਂ। ਜਿਹੜੀ ਦਵਾਈ ਅਸੀਂ ਇਹਨਾਂ ਨੂੰ ਫ੍ਰੀ ਦਿੰਦੇ ਹਾਂ, ਅਸੀਂ ਖਾਲੀ ਪੱਤੇ ਲੈ ਲਈਦੇ ਨੇ ਨੈਕਸਟ ਟਾਈਮ। ਅਸੀਂ ਉਹਨੂੰ ਕਿਹਾ ਹੋਇਆ ਵੀ ਤੁਸੀਂ ਇਹ ਖਾਲੀ ਦਵਾਈ ਦੇ ਪੱਤੇ ਅਗਲੀ ਵਾਰ ਲੈ ਕੇ ਆਣੇ ਆ, ਤੇ ਤਾਂ ਕਿ ਉਹ ਨਾਲ ਇਹ ਇਨਸ਼ੋਰ ਕਰਦੇ ਹਾਂ ਅਸੀਂ ਵੀ ਇਹਨਾਂ ਨੇ ਦਵਾਈ ਸਾਰੀ ਖਾ ਲਈ। ਇਹ ਨਾ ਹੋਵੇ ਵੀ ਦਵਾਈ ਅਸੀਂ ਦੇ ਦਿੱਤੀ ਪਰ ਇਹ ਖਾਈ ਨਾ ਹੋਵੇ, ਕੋਈ ਘੋਲ ਕਰ ਗਿਆ ਹੋਵੇ, ਕੋਈ ਕੇਅਰਲੈਸ ਹੋ ਗਿਆ ਹੋਵੇ, ਤਾਂ ਉਹ ਕੰਮ ਨਾ ਹੋਵੇ, ਤਾਂ ਕਿ ਦਵਾਈ ਖਾ ਲੈਣੇ ਜ਼ਰੂਰ। ਇਹ ਜ਼ਰੂਰ ਇਨਸ਼ੋਰ ਕਰੀਦਾ। ਸੋ ਆਪਣੇ ਵੱਲੋਂ ਪੂਰੀ ਓਵਰਆਲ ਕੋਸ਼ਿਸ਼ ਕਰੀਦੀ ਹੈ ਤਾਂ ਕਿ ਇਹਨਾਂ ਦਾ ਪ੍ਰੋਪਰ ਇਲਾਜ ਹੋਵੇ।
ਤੇ ਜਿਹੜੀ ਤੁਸੀਂ ਮੈਡੀਸਨ ਦਿੰਦੇ ਹੋ, ਉਹ ਜਿਹੜੀ ਹੈ ਪੂਰੀ ਡਾਕਟਰ ਦੀ ਸਲਾਹ ਨਾਲ ਦਿੰਦੇ ਹੋ ਪੂਰੀ, ਮਤਲਬ ਕਿ ਉਹਨੇ?
ਯੈਸ, ਹਮੇਸ਼ਾ ਇਹ ਜਦੋਂ ਵੀ ਸੈਕਿੰਡ ਸੰਡੇ ਉਹ ਆਉਂਦੇ ਨੇ ਤੇ ਜਿਹੜੀ ਡਾਕਟਰ, ਜਦੋਂ ਇਹ ਬਲੱਡ ਬੈਂਕ ਜਾਂਦੇ ਨੇ ਆਪਣਾ ਬਲੱਡ ਚੜਾਉਣ ਵਾਸਤੇ, ਡਾਕਟਰ ਇਹਨਾਂ ਨੂੰ ਮੈਡੀਸਨ ਪ੍ਰਿਸਕ੍ਰਾਈਬ ਕਰਦਾ ਹੈ। ਉਹ ਜਿਹੜੀ ਪ੍ਰਿਸਕ੍ਰਿਪਸ਼ਨ ਹੈ, ਉਹ ਅਸੀਂ ਲੈ ਕੇ ਹੀ ਇਹਨਾਂ ਨੂੰ ਦਵਾਈ ਦਿੰਦੇ ਹਾਂ।
ਤੇ ਅੱਜ ਤੱਕ ਇੰਨੀ ਜ਼ਿਆਦਾ ਸੇਵਾ ਕਰ ਚੁੱਕੇ ਹੋ, ਕਿੱਦਾਂ ਦਾ ਲੱਗਦਾ ਹੈ ਮਨ ਨੂੰ? ਕਿੰਨਾ ਕੁ ਜ਼ਿਆਦਾ, ਮਤਲਬ ਕਿ ਇੱਕ ਹੁੰਦਾ ਨਾ, ਬਹੁਤ ਜ਼ਿਆਦਾ ਵਧੀਆ ਫੀਲ ਹੁੰਦਾ ਹੈ। ਕਈ ਵਾਰੀ ਆਪਾਂ ਆਪਣੀ ਖੁਸ਼ੀ ਦੇ ਲਈ ਆਪਾਂ ਭਾਵੁਕ ਵੀ ਹੋ ਜਾਂਦੇ ਨੇ, ਜਾਂ ਫਿਰ ਕਿਤੇ ਨਾ ਕਿਤੇ ਆਪਾਂ ਕਈ ਲੋਕਾਂ ਲਈ ਐਗਜ਼ਾਮਪਲ ਵੀ ਕ੍ਰੀਏਟ ਕਰ ਰਹੇ ਨੇ।
ਯੈਸ ਮੈਡਮ, ਖੁਸ਼ੀ ਤਾਂ ਮਹਿਸੂਸ ਹੁੰਦੀ ਹੈ। ਇਹ ਇੰਟਰਨਲ ਖੁਸ਼ੀ ਹੈ ਜਿਹੜਾ ਕਿ at the end of the day ਜਦੋਂ ਰਾਤ ਨੂੰ ਸੌਣ ਜਾਈਦਾ ਤਾਂ ਹੁੰਦਾ ਕਿ ਹਾਂ, ਅਸੀਂ ਜੋ ਭਗਵਾਨ ਨੇ ਇੱਕ ਕਾਰਜ ਦਿੱਤਾ ਹੈ ਜ਼ਿੰਦਗੀ 'ਚ ਕਰਨ ਦਾ, ਆਪਾਂ ਦੇਖੋ ਸੋਸ਼ਲ ਹਰ ਤਰ੍ਹਾਂ ਦਾ ਕਾਰਜ ਕਰਨਾ ਹੈ, ਆਪਣੀ ਫੈਮਿਲੀ ਨੂੰ ਵੀ ਐਜੂਕੇਟ ਕਰਨਾ ਹੈ, ਆਪਣੀ ਫੈਮਿਲੀ ਦਾ ਵੀ ਟੇਕ ਕੇਅਰ ਕਰਨਾ ਹੈ, ਪਰ ਉਹਦੇ ਨਾਲ ਇੰਨਾ ਵੀ ਟਾਈਮ ਸਿਰਫ ਫੈਮਿਲੀ ਵਾਸਤੇ ਨਹੀਂ ਕੱਢਣਾ ਚਾਹੀਦਾ। ਸਾਰਾ ਟਾਈਮ ਫੈਮਿਲੀ ਨੂੰ, ਥੋੜ੍ਹਾ ਜਿਹਾ ਟਾਈਮ ਸੁਸਾਇਟੀ ਵਾਸਤੇ ਵੀ ਕੱਢਣਾ ਚਾਹੀਦਾ ਹੈ। ਸੁਸਾਇਟੀ ਨੇ ਕਿੰਨੀਆਂ ਕੰਟਰੀਬਿਊਸ਼ਨ, ਜਿਵੇਂ ਆਪਣੇ ਵਾਰ ਹੀਰੋਜ਼ ਨੇ, ਉਹਨਾਂ ਨੇ ਕਿੰਨਾ ਸੈਕਰੀਫਾਈਸ ਦਿੱਤਾ ਹੈ, ਉਹ ਸਾਡੇ ਸਭ ਵਾਸਤੇ ਦਿੱਤਾ ਹੈ। ਅੱਜ ਅਸੀਂ ਵੀ ਆਪਣਾ ਸੈਕਰੀਫਾਈਸ ਕਰਦੇ ਹਾਂ ਫੈਮਿਲੀ ਟਾਈਮ, ਤਾਂ ਕਿ ਅਸੀਂ ਜਿਹੜੇ ਬੱਚੇ ਦੀ ਸਮਾਜ 'ਚ ਕੋਈ ਕਮੀ ਹੈ, ਜਿਹੜੇ ਬੱਚੇ ਇਸ ਡਿਸਆਰਡਰ ਨਾਲ ਮਿਲੇ ਹੋਏ ਨੇ, ਉਹਨਾਂ ਵਾਸਤੇ ਕੋਈ, ਇਹ ਵੀ ਭਗਵਾਨ ਦਾ ਨੇਕ ਕਾਰਜ ਹੈ। ਸਾਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ। ਬਟ ਇਸ ਵੇਲੇ ਬਹੁਤ, ਇੱਕ ਗੱਲ ਮੈਂ ਜ਼ਰੂਰ ਕਹੂੰਗਾ ਵੀ ਇਸ ਵੇਲੇ ਬਹੁਤ ਜ਼ਿਆਦਾ ਜ਼ਰੂਰਤ ਹੈ ਹਾਲੇ ਹੋਰ। ਤਾਂ ਮੈਂ ਇਹੀ ਅਪੀਲ ਕਰਾਂਗਾ ਸਾਰੇ ਲੋਕਾਂ ਨੂੰ ਵੀ ਵੱਧ ਚੜ੍ਹ ਕੇ ਹਿੱਸਾ ਲਓ ਤੇ ਆਪਣਾ ਸਮਾਜਿਕ ਕਾਰਜ ਵੀ ਨਾ ਭੁੱਲੋ। ਦੇਸ਼ ਦੇ ਪ੍ਰਤੀ, ਆਪਣੀ ਸੁਸਾਇਟੀ ਦੇ ਪ੍ਰਤੀ, ਫੈਮਿਲੀ ਦੇ ਪ੍ਰਤੀ ਤਾਂ ਆਪਾਂ ਪੂਰਾ ਕਰਦੇ ਹੀ ਹਾਂ।
ਜਿਹੜੀ ਸਰ ਥੈਲਾਸੀਮੀਆ ਪ੍ਰੋਬਲਮ ਹੈ, ਹੈ ਨਾ, ਕਿ ਲੋਕਾਂ ਨੂੰ ਹੋ ਰਹੀ ਹੈ, ਤੇ ਕਿਸ ਤਰੀਕੇ ਨਾਲ ਇਸ ਦਾ ਜਿਹੜਾ ਬਚਾਅ ਆ ਉਹ ਕੀਤਾ ਜਾ ਸਕਦਾ ਹੈ?
ਅਸੀਂ ਇਸ ਵਾਸਤੇ ਵੀ ਆਪਣੇ ਵੱਲੋਂ ਕਾਫੀ ਪ੍ਰਯਾਸ ਕੀਤਾ ਹੈ। ਇਹਦੇ ਵਾਸਤੇ ਇੱਕ ਬਹੁਤ ਸਿੰਪਲ ਜਿਹੀ ਅਸੀਂ ਅਪੀਲ ਕਰਦੇ ਹਾਂ ਅੱਜ ਗਵਰਨਮੈਂਟ ਨੂੰ ਕਿ ਉਹ ਇੱਕ ਇਹ ਜਿਹੜਾ ਥੈਲੇਸੀਮੀਆ ਦਾ ਟੈਸਟ ਹੈ, ਉਹ ਕੰਪਲਸਰੀ ਕਰ ਦੇਣ for all those people getting married. ਵਿਆਹ ਤੋਂ ਪਹਿਲਾਂ ਉਹ ਆਪਣੇ ਟੈਸਟ ਕਰਾ ਕੇ ਫਿਰ, ਜਿਵੇਂ ਆਪਾਂ ਕਹਿੰਦੇ ਹਾਂ ਵੀ ਜਨਮ ਪੱਤਰੀ ਮਿਲਾ ਲਈਏ, ਉਹ ਜਨਮ ਪੱਤਰੀਆਂ ਨਾ ਮਿਲਾਓ, ਜਨਮ ਪੱਤਰੀ ਮਿਲਾ ਲਓ, ਮੈਂ ਨਹੀਂ ਕਹਿੰਦਾ ਜਨਮ ਪੱਤਰੀ ਨਾ ਮਿਲਾਓ, ਪਰ ਜਨਮ ਪੱਤਰੀ ਦੇ ਨਾਲ ਨਾਲ ਇੱਕ ਥੈਲੇਸੀਮੀਆ ਦਾ ਟੈਸਟ ਜ਼ਰੂਰ ਕਰਾਓ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਵੀ ਤੁਹਾਡੇ ਜਿਹੜੇ ਦੂਜਾ ਪਾਰਟਨਰ ਜਿਹਦੇ ਨਾਲ ਤੁਹਾਡਾ ਵਿਆਹ ਹੋ ਰਿਹਾ ਹੈ, ਉਹ ਵੀ ਥੈਲੇਸੀਮੀਆ ਮਾਈਨਰ ਤਾਂ ਨਹੀਂ ਹੈਗਾ। ਸਿਰਫ ਇਹ 'ਚ ਇਹੀ ਕੰਡੀਸ਼ਨ ਹੈ ਵੀ ਦੋ ਥੈਲੇਸੀਮੀਆ ਮਾਈਨਰ ਦਾ ਵਿਆਹ ਆਪਸ 'ਚ ਨਹੀਂ ਹੋਣਾ ਚਾਹੀਦਾ।
ਪਰ ਇਹ ਕਿਤੇ ਨਾ ਕਿਤੇ ਦੂਜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਲਾਅ ਜਿਹੜਾ ਬਣਿਆ ਹੋਇਆ, ਪਰ ਆਪਣੇ ਆਪਣੇ ਦੇਸ਼ ਦੇ ਵਿੱਚ ਇਹ ਨਹੀਂ ਹੈਗਾ। ਤੁਹਾਨੂੰ ਲੱਗਦਾ ਇਹ ਲਾਅ ਜਿਹੜਾ ਆਉਣਾ ਚਾਹੀਦਾ, ਕਾਨੂੰਨ ਜਿਹੜਾ ਬਣਨਾ ਚਾਹੀਦਾ ਹੈ?
ਮੈਂ ਇਸ ਪਾਸੇ ਦਾ 100% ਸ਼ੋਰ ਨਹੀਂ ਹੈਗਾ ਕਿ ਹੋਰ ਦੇਸ਼ਾਂ 'ਚ ਲਾਅ ਹੈਗਾ ਜਾਂ ਨਹੀਂ ਹੈਗਾ। ਆਪਣੇ ਦੇਸ਼ 'ਚ ਜ਼ਰੂਰ ਆਉਣਾ ਚਾਹੀਦਾ। ਐਂਡ ਗਵਰਨਮੈਂਟ ਤੇ ਸੁਸਾਇਟੀ ਦੇ ਸਹਿਯੋਗ ਨਾਲ, ਜੇ ਤੁਸੀਂ ਹੈਰਾਨ ਰਹਿ ਜਾਓਗੇ ਸੁਣ ਕੇ, ਸਾਈਪਰਸ ਇੱਕ ਬਹੁਤ ਛੋਟਾ ਜਿਹਾ ਦੇਸ਼ ਹੈ ਤੇ ਉਹ ਸਭ ਤੋਂ ਜ਼ਿਆਦਾ ਥੈਲੇਸੀਮੀਆ ਸੀਗਾ ਕਿਸੇ ਟਾਈਮ ਤੇ, ਅੱਜ ਉਹ ਟੋਟਲੀ ਥੈਲੇਸੀਮੀਆ ਫ੍ਰੀ ਹੈ। ਜਿਵੇਂ ਇੰਡੀਆ ਤੇ ਪਾਕਿਸਤਾਨ ਪੋਲੀਓ ਫ੍ਰੀ ਨੇ ਪਲਸ ਪੋਲੀਓ ਕੈਂਪ ਦੇ ਨਾਲ ਰੋਟਰੀ ਦੇ, ਹੁਣ ਸਾਈਪਰਸ ਵੀ ਥੈਲੇਸੀਮੀਆ ਫ੍ਰੀ ਹੈ। ਜੇ ਸਾਈਪਰਸ ਵਰਗਾ ਛੋਟਾ ਦੇਸ਼, ਜਿਹੜਾ ਕਿ ਇੰਨਾ ਵੈਲਦੀ ਨਹੀਂ ਹੈਗਾ, ਉਹ ਆਪਣੇ ਦੇਸ਼ ਨੂੰ ਫ੍ਰੀ ਕਰ ਸਕਦਾ ਤਾਂ ਇੰਡੀਆ ਕਿਉਂ ਨਹੀਂ ਕਰ ਸਕਦਾ? ਤੇ ਜੇ ਸੁਸਾਇਟੀ ਤੇ ਗਵਰਨਮੈਂਟ ਚਾਹਣ ਤਾਂ 100% ਹੋ ਸਕਦਾ।
ਜੀ। ਸੋ ਆਹ ਲਓ ਜੀ, ਅਸੀਂ ਸਾਰੀਆਂ ਗੱਲਾਂ ਜਿਹੜੀਆਂ ਨੇ ਤੁਹਾਡੇ ਤੱਕ ਪਹੁੰਚਾ ਦਿੱਤੀਆਂ ਨੇ। ਜੇਕਰ ਤੁਸੀਂ ਵੀ ਸੇਵਾ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦੀ ਜਿਹੜੀ ਫਾਊਂਡੇਸ਼ਨ ਨਾਲ ਆ ਕੇ ਜ਼ਰੂਰ ਮਿਲੋ, ਕਿਉਂਕਿ ਇਹਨਾਂ ਨੂੰ ਲੋੜ ਆ ਸਿਰਫ ਇੱਕ ਤੁਹਾਡੇ ਸਾਥ ਦੀ, ਕਿਉਂਕਿ ਇਹ ਬਹੁਤ ਲੋਕਾਂ ਦੀ ਜਿਹੜੀ ਹੈ ਮਦਦ ਕਰ ਰਹੇ ਨੇ, ਇੱਕ ਫ੍ਰੀ ਦੇ ਵਿੱਚ ਜਿਹੜੀ ਹੈ ਸੇਵਾ ਕਰ ਰਹੇ ਨੇ, ਉਹਨਾਂ ਨੂੰ ਇੱਕ ਜ਼ਿੰਦਗੀ ਜਿਉਣ ਦਾ ਇੱਕ ਤਰੀਕਾ ਜਿਹੜਾ ਹੈ ਦੱਸ ਰਹੇ ਨੇ। ਤੇ ਤੁਹਾਡੀ ਇਹਨਾਂ ਦੇ ਬਾਰੇ ਕੀ ਰਾਏ ਹੈ, ਤੁਹਾਡੀ ਇਹਨਾਂ ਦੇ ਫਾਊਂਡੇਸ਼ਨ ਬਾਰੇ ਕੀ ਰਾਏ ਹੈ, ਆਪਣੀ ਰਾਏ ਜਿਹੜੀ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।